8 ਸਾਲ ਦੀ ਕੁੜੀ ਆ ਤੇ ਮਨਣਾ ਇਹਦੇ ਨਾਲ ਗਲਤ ਕੰਮ ਹੋਇਆ ਜੀ ਤੇ ਮੈਂ ਘਰ ਗਿਆ ਵਾਂ ਤੇ ਘਰੋਂ ਗਾੜੀਆਂ ਉਹਨਾਂ ਨੂੰ ਗਿਆ ਕਿ ਚਲੋ ਹੁੰਦਾ ਹੀ ਆ ਮਾਪਿਓ ਨੂੰ ਮੈਂ ਗਿਆ ਘਰ ਤੇ ਉਹ ਸਭ ਅੱਗੇ ਮੇਰੇ ਦਿਵਾਲੇ ਹੋ ਗਏ ਧਮਕੀਆਂ ਦਿੰਦੇ ਆ ਤੈਨੂੰ ਗੋਲੀਆਂ ਮਾਰ ਦੇ ਦਿੰਦੀ ਆ ਉਹ ਕਰਦੇ ਨਾ ਤੇ ਇਹ ਕੁੜੀ ਘਰ ਆਈ ਜਦੋਂ ਉਦੋਂ ਪਤਾ ਲੱਗਾ ਮੈਨੂੰ ਵੀ ਕਾਕੇ ਕੀ ਹੋਇਆ ਕਹਿੰਦੀ ਮੈਨੂੰ ਨੇ ਲਾੜੇ ਨੇ ਕੁਛ ਕਰਤਾ ਉਹ ਜੀ ਫੋਸਾ ਲੈ ਆਏ ਕਿ ਇਹਦੇ ਫੋਸਾ ਲੈ ਕੇ ਜਾਂਦੇ ਵੀ ਕੋਈ ਗੱਲ ਨਹੀਂ ਕਰਦੇ ਘਰਵਾ ਇਹ ਛੋੜੀ ਜੀ ਬੇਟੀ ਆ ਤੇ ਇਹਦੇ ਨਾਲ ਬਹੁਤ ਹੀ ਗਲਤ ਕੰਮ ਹੋਇਆ ਵਾ ਤੇ ਉਹ ਗਲਤ ਕੰਮ ਉਹ ਉਹਦੇ ਨਾਲ ਲਾੜਾ ਵਾ ਤੇ ਉਹਦੇ ਪਿਤਾ ਦਾ ਨਾਮ ਆ ਗੁਰਮukh ਸਿੰਘ ਜਿਹੜੇ ਲਾੜੇ ਦੁਆਰਾ ਇਹਦੇ ਨਾਲ ਮਾੜਾ ਕੰਮ ਕੀਤਾ ਗਿਆ ਵਾ ਤੇ ਬਹੁਤ ਹੀ ਇਸੇ ਮਤਲਬ ਦੁਖਦਾਈ ਘਟਨਾ ਵਾ ਤੇ ਮਤਲਬ ਜਦੋਂ ਇਹਦੇ ਪਿਤਾ ਨੂੰ ਪਤਾ ਲੱਗਾ ਦੀ ਮਾਂ ਨੂੰ ਪਤਾ ਲੱਗਾ ਕਿ ਦੌਰ ਕਿਤੇ ਇਹਦੇ ਘਰ ਦੁ ਗਏ ਆ ਲਾੜੇ ਨੂੰ ਮਤਲਬ ਮਾਰ ਕੁੱਟਣ ਵਾਸਤੇ ਕਿਉਂਕਿ ਜਦੋਂ ਇਹ ਗਲਤ ਕੰਮ ਕਰਤਾ ਵਾ ਤੇ ਮਾਂ ਬਾਪ ਦੇ ਕੋਲੋਂ ਨਹੀਂ ਜਰਿਆ ਜਾਂਦਾ ਤੇ ਕਿਉਂਕਿ ਉਹਨਾਂ ਦੇ ਕੋਲੋਂ ਨਹੀਂ ਜਰਿਆ ਗਿਆ ਉਹ ਉਹਦੇ ਘਰ ਵਿੱਚ ਗਏ ਤੇ ਲਾੜੇ ਦੇ ਭਤੀਜੇ ਨੇ ਬਾਅਦ ਦੇ ਵਿੱਚ ਆ ਕੇ ਕਹਿੰਦਾ ਕਿ ਜੇ ਮੇਰੇ ਘਰ ਦੇ ਚ ਹੁਣ ਐਂਟਰੀ ਕੀਤੀ ਨਾ ਖਬਰਦਾਰ ਜੇ ਮੇਰੇ ਘਰ ਤੇ ਐਂਟਰੀ ਕੀਤੀ ਮੈਂ ਤੈਨੂੰ ਗੋਲੀਆਂ ਨਾਲ ਭੱਡਵਾਵਾਂਗਾ ਇਹ ਇੱਕ ਵਾਰੀ ਨਹੀਂ ਇਹ ਸ਼ਬਦ ਯੂਜ਼ ਕੀਤਾ ਕਾਫੀ ਵਾਰੀ ਕੀਤਾ ਕੀਤਾ ਵੀ ਸਾਡੇ ਮਤਲਬ ਮਸੀਹ ਕੌਮ ਦਿੱਤੀ ਆ ਇਹ ਪਰ ਹੁਣ ਕੌਮ ਦੀ ਗੱਲ ਨਹੀਂ ਆ ਇਹ ਇੱਕ ਇਨਸਾਨੀਅਤ ਦੀ ਗੱਲ ਆ ਕਿਉਂਕਿ ਇਹ ਬੇਟੀ ਜਦੋਂ ਆਪਾਂ ਬੇਟੀ ਬੇਟੀ ਦੇ ਨਜ਼ਰੇ ਚ ਵੇਖਨੇ ਨਾ ਇਹਦੇ ਵਿੱਚ ਸਾਨੂੰ ਕੋਈ ਧਰਮ ਜਾਤ ਦਾ ਕੋਈ ਇਸ਼ੂ ਨਹੀਂ ਹੁੰਦਾ ਕਿਉਂਕਿ ਬੇਟੀ ਤੇ ਬੇਟੀ ਆ ਜੇ ਅੱਜ ਇਹ ਬੇਟੀ ਨਾਲ ਇਦਾਂ ਦਾ ਕੰਮ ਹੋਇਆ ਵਾ ਉਹ ਮਤਲਬ ਜੇ ਇਹਨਾਂ ਦੇ ਨਾਲ ਇਦਾਂ ਦਾ ਕੰਮ ਹੋਇਆ ਹੁੰਦਾ ਤੇ ਜਿਹੜਾ ਮਤਲਬ ਇਹ ਇਹ ਗੋਲੀਆਂ ਦੀ ਧਮ ਕੰਗਿ ਦੇ ਰਿਹਾ ਵਾ ਇਹਦੇ ਕੋਲ ਕੁਝ ਨਾ ਕੁਝ ਹੈਗਾ ਵਾ ਤੇ ਇਹ ਅਸੀਂ ਪੁਲਿਸ ਪ੍ਰਸ਼ਾਸਨਗਾਰੀ ਵੀ ਬੇਨਤੀ ਆ ਕਿ ਇਹਦੇ ਕੋਲ ਇਹ ਜਿਹੜੇ ਹਥਿਆਰ ਜਿਹੜੇ ਆ ਇਹ ਬਰਾਮਤ ਕੀਤੇ ਜਾਣ ਤੇ ਸਾਨੂੰ ਮਤਲਬ ਸੀਐਮ ਸੀਐਮ ਦੇ ਅੱਗੇ ਵੀ ਸਾਨੂੰ ਮਤਲਬ ਬੇਨਤੀ ਆ ਇਸ ਪੰਜਾਬ ਦੇ ਤੇ ਮਤਲਬ ਜਿਹੜੀ ਆ ਇਹ ਜਿਹੜੀ ਘਟਨਾ ਵਾ ਇਹ ਮਤਲਬ ਮਤੇ ਨਜ਼ਰ ਰੱਖਦੇ ਹੋਏ ਇੱਥੇ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਹੈ ਸਾਨੂੰ ਇਨਸਾਫ ਚਾਹੀਦਾ ਵਾ ਇਸ ਪਰਿਵਾਰ ਨੂੰ ਇਨਸਾਫ ਚਾਹੀਦਾ ਵਾ ਕਿਉਂਕਿ ਜਿਹੜੀ ਕਿਸੇ ਨਾਲ ਵੀ ਇਦਾਂ ਦੀ ਘਟਨਾ ਨਾ ਹੋ ਸਕੇ ਐ ਅਸਮਰੰਦਾਵਾ ਆਪਣਾ ਮਸੀਹ ਆਗੂ ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦਾ ਕਿ ਅੱਜ ਜਿਹੜੀ ਜ਼ਿਲੇ ਗਰਦਾਪੁਰ ਦੀ ਧਰਤੀ ਦੇ ਉੱਤੇ ਅੱਜ ਐਡਾ ਘਣਾਉਣਾ ਜਿਹੜਾ ਕਾਂਡ ਹੋਇਆ ਜੋ ਕੇ ਸੁਣ ਕੇ ਆਤਮਾ ਜਿਹੜੀ ਅੰਦਰੋਂ ਕੰਬ ਗਈ ਹੈ ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਛੋਟੀ ਜੀ ਬੱਚੀ 5 ਸਾਲ ਦੀ ਬੱਚੀ ਹੈ ਤੈਨੂੰ ਦੱਸਦੇ ਹੋਏ ਬੜਾ ਦੁੱਖ ਹੋ ਰਿਹਾ ਕਿ ਉਸ ਛੋਟੀ ਜੀ ਬੱਚੀ ਦੇ ਨਾਲ ਬੜੀ ਵੱਡੀ ਇੱਕ ਦਰਿੰਦਗੀ ਕੀਤੀ ਗਈ ਹੈ ਉਹਦੇ ਨਾਲ ਰੇਪ ਕੀਤਾ ਗਿਆ ਪਰ ਮੈਂ ਨਾਲ ਦੇ ਨਾਲ ਇਹ ਵੀ ਤੁਹਾਨੂੰ ਦੱਸਣਾ ਚਾਹੁੰਨਾ ਕਿ ਇਹਨੂੰ ਮਸਲੇ ਨੂੰ ਉਲਝਾਉਣ ਵਾਸਤੇ ਕਈ ਜਿਹੜੇ ਆਪਣੇ ਵੱਲੋਂ ਉਹ ਤੱਥ ਪੇਸ਼ ਕਰ ਰਹੇ ਨੇ ਕਿ ਇਹ ਬੰਦਾ ਜਿਹੜਾ ਇਹ ਮੈਂਟਲੀ ਡਿਸਟਰਬ ਹੈ ਔਰ ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਨਾ ਕਿ ਪਿੰਡ ਵਾਸੀਆਂ ਤੋਂ ਇਹ ਵੀ ਪਤਾ ਚੱਲਿਆ ਕਿ ਬਹੁਤ ਸਾਰੀਆਂ ਲੇਡੀਆਂ ਦੇ ਮਗਰ ਜਾਂ ਬੱਚਿਆਂ ਦੇ ਮਗਰ ਇਹ ਪਹਿਲੇ ਵੀ ਇਹ ਦੰਦੀਆਂ ਕਾਰਮਈਆਂ ਜਿਹੜੀਆਂ ਕਰਦਾ ਸੀ ਔਰ ਜਦੋਂ ਇਹ ਸਾਰੀਆਂ ਗੱਲਾਂ ਦਾ ਸਾਨੂੰ ਪਤਾ ਲੱਗਿਆ ਤੇ ਨਚੂੜ ਇਹ ਨਿਕਲ ਕੇ ਆਉਂਦਾ ਕਿ ਪਿੰਡ ਦੇ ਵਿੱਚ ਇਹ ਘਟਿਆ ਕਿਸਮ ਦੀ ਇਹ ਬੰਦਾ ਜਿਹੜਾ ਜਨੇ ਇਹ ਕਾਰਵਾਈ ਕੀਤੀ ਹੈ ਉਹ ਬੰਦਾ ਪਹਿਲੇ ਵੀ ਇਦਾਂ ਦੀਆਂ ਘਟਨਾਵਾਂ ਨੂੰ ਜਿਹੜਾ ਅੰਜਾਮ ਜਿਹੜਾ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਆ ਇੱਥੋਂ ਤੱਕ ਕਿ ਜਿਹੜੀ ਬੱਚੀ ਦੀ ਮਦਰ ਹੈ ਉਹਨੇ ਵੀ ਆਪਣੀ ਗੱਲ ਜਿਹੜੀ ਰੱਖੀ ਹੈ ਉਹਨੇ ਵੀ ਮੈਨੂੰ ਇਹ ਬੇਨਤੀ ਕੀਤੀ ਹੈ ਕਹਿੰਦੀ ਹੈ ਮੇਰੇ ਕਿਸੇ ਵੀ ਜਿਹੜਾ ਵਾ ਕਾਫੀ ਦਿਨਾਂ ਤੋਂ ਕਿਸੇ ਪਿਆਦਾ ਵਟੇ ਮਾਰ ਕੇ ਇਹਨੂੰ ਪਹੁੰਚਦੀ ਸੀ ਸੋ ਮੈਂ ਇਹ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੇ ਇਹ ਬੰਦਾ ਮੈਂਟਲੀ ਡਿਸਟਰਬ ਹੈ ਜਿਹੜੇ ਬੰਦਿਆਂ ਨੇ ਇਹਨੂੰ ਪਰਿਵਾਰ ਵਿੱਚ ਰੱਖਿਆ ਉਹਨਾਂ ਤੇ ਵੀ ਪ੍ਰੋਪਰ ਕਾਰਵਾਈ ਹੋਣੀ ਚਾਹੀਦੀ ਆ ਕਿਉਂਕਿ ਜੇ ਉਹ ਦਿਮਾਗੀ ਤੌਰ ਤੇ ਪਰੇਸ਼ਾਨ ਆ ਇਹ ਕਿਤੇ ਨਾ ਕਿਤੇ ਜਾ ਕੇ ਇਹਨੂੰ ਮਤਲਬ ਜਿਹੜਾ ਵਾ ਮੈਂਟਲ ਖਾਨੇ ਦੇ ਵਿੱਚ ਇਹਨੂੰ ਐਡਮਿਟ ਕਰਾਉਣਾ ਚਾਹੀਦਾ ਈ ਇਹਨੂੰ ਮੈਂਟਲ ਖਾਨੇ ਲੱਗਣਾ ਚਾਹੀਦਾ ਈ ਉਹਦੇ ਫਾਦਰ ਨੇ ਵੀ ਸਾਡੇ ਸਾਹਮਣੇ ਇਸ ਗੱਲ ਨੂੰ ਕਬੂਲਿਆ ਕਿ ਇਹ ਜਿਹੜਾ ਪਹਿਲੇ ਵੀ ਇਦਾਂ ਦੀ ਸਾਨੂੰ ਲਾਮੇ ਕਹੀ ਜਾਂਦੇ ਸੀ ਪਰ ਐਡਾ ਵੱਡਾ ਇਹ ਗਲਤੀ ਕਰੇਗਾ ਐਡੀ ਵੱਡਾ ਅੰਜਾਮ ਦੇ ਦੇਗਾ ਇਹ ਸਾਡੇ ਜਿਹੜੀ ਆ ਗੱਲ ਜਿਹੜੀ ਆ ਧਿਆਨ ਵਿੱਚ ਨਹੀਂ ਪਰ ਇਹ ਆ ਕਿ ਉਹਨਾਂ ਨੂੰ ਇਸ ਗੱਲ ਦਾ ਪਤਾ ਸੀ ਪਹਿਲੇ ਵੀ ਕਿ ਇਹ ਜਿਹੜੀ ਐਦਾਂ ਦੀ ਹਰਕਤਾਂ ਜਿਹੜੀਆਂ ਕਰ ਰਿਆ ਹੁਣ ਜਿਹੜੀ ਅਗਲੀ ਪ੍ਰਕਿਰਿਆ ਜਿਹੜੀ ਆ ਹੁਣ ਵੇਖੋ ਬਿਆਨ ਜੜੇ ਆਗੇ ਆ ਉਹਦੇ ਮਦਰ ਦੇ ਕੁੜੀ ਦੇ ਬਿਆਨ ਹੋ ਰਹੇ ਨੇ ਬਿਆਨਾਂ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਆ ਮੈਡੀਕਲ ਦੀ ਆ ਮੈਡੀਕਲ ਹੋਏਗਾ ਉਹਦੇ ਵਿੱਚ ਜੋ ਵੀ ਜਿਹੜੇ ਇਹਦੇ ਆਪਣਾ ਪ੍ਰੂਫ ਮਿਲਣਗੇ ਉਹ ਸਾਰੇ ਦੇ ਸਾਰੇ ਤੁਹਾਡੇ ਸਾਹਮਣੇ ਰੱਖ ਦਿੱਤੇ ਜਾਣਗੇ ਲੱਗਦਾ ਪਿਆਵਾ ਕਿ ਪੁਲਿਸ ਜਿਹੜੀ ਆ ਕੀ ਕਾਰਵਾਈ ਜਿਹੜੀ ਆ ਕੀ ਕਰਨ ਵਿੱਚ ਕਿਤੇ ਨਾ ਕਿਤੇ ਆਣਕਾਹਨੀ ਰਹੀ ਆ ਕਰਨ ਢਿੱਲ ਗਜ਼ਰਨਦੀ ਆ ਕਿਉਂਕਿ ਜਿਸ ਤਰੀਕੇ ਦੇ ਨਾਲ ਸਾਡੇ ਨੂੰ ਸਾਨੂੰ ਡੀਲ ਕਰ ਰਿਹਾ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਉਸ ਟੀਮ ਦੇ ਨਾਲ ਬੰਦੇ ਆਏ ਨੇ ਉਹਨਾਂ ਨੂੰ ਡੀਲ ਕਰ ਰਿਹਾ ਕਿਤੇ ਨਾ ਕਿਤੇ ਸਾਨੂੰ ਜ਼ਮੀਨ ਸਮਾਨ ਦਾ ਫਰਕ ਜਿਹੜਾ ਨਜ਼ਰ ਆ ਰਿਹਾ ਇਹ ਮੈਂ ਤੁਹਾਡੇ ਚੈਨਲ ਦੇ ਮਾਧਮ ਰਾਹੀਂ ਇਹ ਵੀ ਗੱਲ ਦੱਸਣੀ ਚਾਹੁੰਦਾ ਔਰ ਮਾਨ ਸਰਕਾਰ ਤੱਕ ਵੀ ਇਹ ਬੇਨਤੀ ਕਰਨੀ ਚਾਹੁੰਦਾ ਕਿ ਜੇ ਇਹਦੇ ਮਸਲੇ ਦੇ ਉੱਤੇ ਸਾਨੂੰ ਇਨਸਾਫ ਦਾ ਮਿਲਿਆ ਤੇ ਭਾਈ ਜਰਾ ਕਿਤੇ ਇਦਾਂ ਨਾ ਹੋਵੇ ਕਿ ਸਾਨੂੰ ਜਿਹੜਾ ਰੋੜਾਂ ਦਿੱਤੇ ਆਉਣਾ ਪਏ ਔਰ ਮੈਂ ਖਾਸ ਕਰਕੇ ਮਾਨ ਸਰਕਾਰ ਨੂੰ ਇਸ ਗੱਲ ਤੇ ਅਪੀਲ ਕਰਨੀ ਚਾਹੁੰਦਾ ਕਿ ਜਿਹੜੇ ਇਦਾਂ ਦੇ ਬੰਦੇ ਨੇ ਜਿਹੜੇ ਮੈਂਟਲੀ ਡਿਸਟਰਬ ਨੇ ਉਹ ਜਿਹੜਿਆ ਮੈਂਟਲ ਖਾਨੇ ਵਿੱਚ ਹੋਣੇ ਚਾਹੀਦੇ ਆ ਸਮਾਜ ਦੇ ਵਾਸਤੇ ਉਹ ਬੰਦੇ ਜਿਹੜਿਆ ਕਿਤੇ ਨਾ ਕਿਤੇ ਫਿੱਟ ਨਹੀਂ ਬੰਦੇ ਉਹਨਾਂ ਨੂੰ ਮੈਂਟਲ ਖਾਨਾ ਦੇ ਵਿੱਚ ਹੋਣਾ ਚਾਹੀਦਾ ਜੀ ਇਹਨਾਂ ਦੀ ਬੇਟੀ ਕੋ 8 ਸਾਲ ਦੀ ਆ ਤੇ ਉਹਨੂੰ ਨੂੰ ਪਤਾ ਲੱਗਿਆ ਭੀ ਗੁਰਦੀਪ ਸਿੰਘ ਜਿਹੜੀ ਇਸ ਲਾੜਾ ਜਿਹੜਾ ਸ਼ੇਰ ਸ਼ੇਰ ਮਰਜ਼ੀ ਨਾਲ ਜੀਤੀ ਆ ਉਹਦੀ ਕਾਰਵਾਈ ਵਾਸਤੇ ਇਨਸਪੈਕ ਕਰਨਦੀਪ ਕੋਰ ਇਨਚਾਰਜ ਵੂਮਨ ਸੈੱਲ ਆਏ ਆ ਉਹ ਕਾਰਵਾਈ ਕਰ ਰਹੇ ਆ ਜੀ ਤੇ ਦੋਸ਼ੀ ਦੀ ਭਾਲ ਜਾਰੀ ਆ ਇਹਨੂੰ ਜਲਦੀ ਤੋਂ ਜਲਦੀ ਕੁੱਤਾ ਕਰਕੇ ਭੇਜ ਦਾਲ ਦਿਓ ਮਤਲਬ ਮਾ ਮਰਮੂ ਦੀ ਗੱਲ ਕਰ ਰਹੇ ਨੇ ਨਹੀਂ ਇਸ ਤਰ੍ਹਾਂ ਦੀ ਕੋਈ ਗੱਲ ਬਾਤ ਨਹੀਂ ਇਸ ਤਰ੍ਹਾਂ ਦੀ ਕੋਈ ਗੱਲ ਸਿਰਫ ਇੰਨੀ ਗੱਲ ਆ ਲੜਕੀ ਨਾਲ ਕੋਈ ਸ਼ਿਕਸ਼ਣ ਹੋਈ ਹੈ ਨਹੀਂ ਨਹੀਂ ਮਾ ਨਾ ਜੇ ਇਸ ਤਰ੍ਹਾਂ ਦੀ ਕੋਈ ਗੱਲ ਜੋ ਵੀ ਇਹਨਾਂ ਦੇ ਉਹਨਾਂ ਲੜਕੀ ਦੀ ਮਾਤਾ ਦੇ ਬਿਆਨ ਦੇ ਮਤਲਬ ਜੋ ਕਾਰਵਾਈ ਪਾਉਂਦੀ ਕੀਤੀ ਜਾ ਰਹੀ ਹੈ ਐਫ ਆਈ ਆਰ ਕੱਢਤੀ ਗਈ ਰੱਖੀ ਬਿਆਨ ਹੋ ਰਿਹਾ ਬਾਕੀ ਦੋਸ਼ੀ ਦੀ ਭਾਲ ਜਾਰੀ ਹੈ